ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ।
ਲਓ ਜੀ, ਆਹ ਆਪਾਂ ਚੁੱਲ੍ਹਾ ਬਾਲਦੇ ਹਾਂ। ਇਹਦੇ ਤੇ ਆਪਾਂ ਇੰਨਾ ਕੁ ਪਾਣੀ ਧਰ ਲੈਂਦੇ ਹਾਂ। ਪਾਣੀ ਆਪਾਂ ਥੋੜ੍ਹਾ ਜਿਹਾ ਹੋਰ ਘੱਟ ਕਰ ਦਿੰਦੇ ਹਾਂ, ਹੋਊਗੀ ਤਾਂ ਆਪਾਂ ਦੁਬਾਰੇ ਪਾ ਲਾਂਗੇ, ਫਿਰ ਨਹੀਂ ਆਪਣਾ ਮਿੱਠਾ ਫਿੱਕਾ ਹੋ ਜਾਊਗਾ ਜੀ। ਆਹ ਆਪਾਂ ਗੁੜ ਲੈ ਲਿਆ। ਲਓ ਜੀ, ਆਹ ਤਿੰਨ ਡਲੀਆਂ ਆਪਾਂ ਨੇ ਗੁੜ ਦੀਆਂ ਲੈ ਲਈਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ ਘੋਲ ਲੈਂਦੇ ਹਾਂ। ਇਹਨੂੰ ਆਪਾਂ ਚਮਚਾ ਫੇਰ ਫੇਰ ਕੇ ਗਰਮ ਪਾਣੀ ਚ ਆਪੇ ਘੁਲ ਜੂਗਾ ਜੀ। ਆਪਾਂ ਗੁੜ ਦੇ ਘੋਲੇ ਤੋਂ ਤੁਹਾਨੂੰ ਫੇਰ ਮਿਲਦੇ ਹਾਂ। ਗੁੜ ਨੂੰ ਚੰਗੀ ਤਰ੍ਹਾਂ ਘੋਲ ਲਈਏ। ਲਓ ਜੀ, ਦੇਖੋ ਗੁੜ ਆਪਣਾ ਘੁਲ ਗਿਆ ਚੰਗੀ ਤਰ੍ਹਾਂ, ਠੰਡਾ ਹੋ ਗਿਆ। ਹੁਣ ਇਹਨੂੰ ਆਪਾਂ ਕੱਪ ਦੇ ਵਿੱਚ ਪਾਉਣ ਲੈਂਦੇ ਹਾਂ। ਜੋ ਕੁਛ ਵਿੱਚ ਹੋਊਗਾ ਗੁੜ ਦੇ ਨਿਕਲ ਜੂਗਾ। ਇੱਧਰ ਆਪਾਂ ਬੋਲ ਲੈ ਲੈਂਦੇ ਹਾਂ। ਇਹਦੇ ਵਿੱਚ ਆਪਾਂ ਕਣਕ ਦਾ ਆਟਾ ਪਾ ਲੈਂਦੇ ਹਾਂ, ਕਿਉਂਕਿ ਆਪਣਾ ਮਿੱਠਾ ਨਾ ਘੱਟ ਜੇ, ਥੋੜ੍ਹੇ ਪਾਵਾਂਗੇ ਜੀ ਆਟਾ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਮਿੱਠਾ ਸੋਡਾ, ਖਾਣੇ ਵਾਲਾ ਸੋਡਾ ਪਾ ਲੈਂਦੇ ਹਾਂ ਇੱਕ ਚੁਟਕੀ। ਸੋਡੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇੱਧਰ ਆਪਾਂ ਨੇ ਤੇਲ ਮਠੀਰ ਲਿਆ ਤੀ ਜੀ, ਗਰਮ ਕਰ ਲਿਆ ਤੀ, ਕੱਢ ਲਿਆ ਤੀ। ਹੁਣ ਇਹ ਠੰਡਾ ਹੋ ਗਿਆ। ਇਹਦੇ ਵਿੱਚ ਆਪਾਂ ਤੇਲ ਪਾ ਲੈਂਦੇ ਹਾਂ। ਹੁਣ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਂਦੇ ਹਾਂ, ਤਾਂ ਜੋ ਜਿਹੜੇ ਸਾਰੀਆਂ ਗੱਠਾਂ ਜਿਹੀਆਂ ਨੇ ਮਰ ਜਾਣ। ਲਓ ਜੀ, ਮੋਣ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਈ। ਦੇਖੋ, ਐ ਬਣਨ ਲੱਗ ਗਈ ਇਹਦੀ ਪਿੰਨੀ ਮਿੱਠੀ ਮੁੱਠੀ ਜਿਹੀ ਚ ਆਉਣ ਲੱਗ ਗਿਆ, ਵਧੀਆ ਪਿੰਨੀ ਜਿਹੀ ਬਣਨ ਲੱਗ ਗਈ। ਹੁਣ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਮਿੱਠਾ ਪਾ ਕੇ ਗੁੰਨ ਲੈਂਦੇ ਹਾਂ। ਇਕੱਠਾ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਮਿੱਠਾ ਪਾਵਾਂਗੇ ਆਪਾਂ ਵਿੱਚ ਇਹਦੇ।
ਨਾ ਆਪਾਂ ਬਹੁਤਾ ਨਰਮ ਗੁੰਨਾਂਗੇ ਤੇ ਨਾ ਬਹੁਤਾ ਸਖਤ। ਚਲੋ ਜੀ, ਆਪਾਂ ਆਟਾ ਗੁੰਨ ਕੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਆਟਾ ਆਪਣਾ ਬਣ ਗਿਆ। ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਹਾਂ ਪੰਜ ਚਾਰ ਮਿੰਟ ਵਾਸਤੇ। ਲਓ ਜੀ, ਆਪਾਂ ਨੇ ਚੁੱਲ੍ਹੇ 'ਚ ਅੱਗ ਬਾਲ ਲਈ, ਉੱਪਰ ਕੜਾਹੀ ਧਰ ਲੈਂਦੇ ਹਾਂ। ਕੜਾਹੀ ਆਪਣੀ ਗਰਮ ਹੁੰਦੀ ਆ, ਫਿਰ ਇਹਦੇ ਵਿੱਚ ਆਪਾਂ ਪਾਉਂਦੇ ਤੇਲ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ। ਹੁਣ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਐਡ ਕਰ ਲੈਂਦੇ ਹਾਂ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਆਪਣਾ ਗਰਮ ਹੁੰਦਾ, ਉਨੀ ਦੇਰ ਤੱਕ ਆਪਾਂ ਮੱਠੀਆਂ ਨੂੰ ਵੇਲ ਲੈਂਦੇ ਹਾਂ। ਪੇੜਾ ਬਣਾ ਲਿਆ। ਚੰਗੀ ਤਰ੍ਹਾਂ ਇਹਨੂੰ ਤੇਲ ਲਾ ਕੇ ਆਪਾਂ ਰੋਟੀ ਦੀ ਤਰ੍ਹਾਂ ਵੇਲ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਕੱਟ ਲੈਂਦੇ ਹਾਂ। ਇਸੇ ਤਰ੍ਹਾਂ ਆਪਾਂ ਚੌਰਸ ਮੱਠੀਆਂ ਬਣਾ ਲੈਂਦੇ ਹਾਂ। ਹੁਣ ਇਹਨਾਂ ਨੂੰ ਆਪਾਂ ਕੱਲੀ ਕੱਲੀ ਨੂੰ ਪਲੇਟ ਦੇ ਵਿੱਚ ਚੱਕ ਕੇ ਧਰ ਦਿੰਦੇ ਹਾਂ। ਇੱਕ ਪੇੜਾ ਆਪਾਂ ਨੇ ਪਹਿਲਾਂ ਵੇਲ ਲਿਆ। ਇੰਨੇ ਆਪਣਾ ਤੇਲ ਕੱਢ ਜੂ, ਇੰਨੇ ਆਪਾਂ ਮੱਠੀਆਂ ਨੂੰ ਵੇਲ ਲੈਂਦੇ। ਲਓ ਜੀ, ਲਓ ਜੀ, ਆਪਾਂ ਨੇ ਪੇੜਾ ਕੱਢ ਲਿਆ। ਇਹਨੂੰ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਗਾ ਕੇ, ਲਓ ਜੀ, ਆਪਾਂ ਨੇ ਵੇਲ ਲਈ। ਹੁਣ ਇਹਨੂੰ ਆਪਾਂ ਕੱਟ ਲੈਂਦੇ ਹਾਂ।
ਲਓ ਜੀ, ਆਪਾਂ ਨੇ ਕੁਛ ਇੱਧਰ ਪਹਿਲਾਂ ਵੇਲ ਕੇ ਰੱਖ ਲਈਆਂ, ਸਾਰੀਆਂ ਮੱਠੀਆਂ ਨੂੰ ਇਹਦੇ ਵਿੱਚ ਰੱਖ ਲੈਂਦੇ ਹਾਂ। ਲਓ ਜੀ, ਹੁਣ ਇਹਨਾਂ ਨੂੰ ਮੱਠੀਆਂ ਨੂੰ ਆਪਾਂ ਤੇਲ ਦੇ ਵਿੱਚ ਪਾ ਲੈਂਦੇ ਹਾਂ। ਆਪਣਾ ਤੇਲ ਗਰਮ ਹੋ ਗਿਆ, ਜ਼ਿਆਦਾ ਅੱਗ ਹੋ ਗਈ ਤੇ ਫਿਰ ਘਟਾਤੀ, ਕਿਉਂਕਿ ਫਿਰ ਇਹ ਬਾਹਰੋਂ ਕਾਲੀਆਂ ਹੋ ਜਾਂਦੀਆਂ, ਵਿੱਚੋਂ ਪੱਕਦੀਆਂ ਨਹੀਂ, ਤੇ ਇਸ ਲਈ ਆਪਾਂ ਨੇ ਅੱਗ ਘੱਟ ਕਰ ਲਈ। ਮੱਠੀ ਮੱਠੀ ਅੱਗ ਤੇ ਆਪਾਂ ਮੱਠੀਆਂ ਬਣਾਵਾਂਗੇ। ਲਓ ਜੀ, ਆਪਾਂ ਇੱਦਾਂ ਝਾਰਨੀ ਦੇ ਨਾਲ ਫਿਰ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਬਹੁਤੀ ਅੱਗ ਨਹੀਂ ਕਰਦੇ, ਕਿਉਂਕਿ ਬਹੁਤੀ ਅੱਗ ਨਾਲ ਫਿਰ ਉੱਪਰੋਂ ਕਾਲੀਆਂ ਹੋ ਜਾਣਗੀਆਂ, ਵਿੱਚੋਂ ਨਹੀਂ ਪੱਕਣੀਆਂ ਇਹ। ਮੱਠੀ ਮੱਠੀ ਅੱਗ ਤੇ ਆਪਾਂ ਪਕਾਵਾਂਗੇ, ਕਿਉਂਕਿ ਪਹਿਲਾਂ ਅੱਗ ਜ਼ਿਆਦਾ ਹੋਈ ਪਈ ਤੀ ਜੀ, ਫਿਰ ਮੈਂ ਬਾਹਰ ਕੱਢਤੀ, ਹੁਣ ਅੱਗ ਘੱਟ ਗਈ। ਲਓ ਜੀ, ਦੇਖੋ ਮੱਠੀਆਂ ਆਪਣੀਆਂ ਚੰਗੀ ਤਰ੍ਹਾਂ ਪੱਕ ਗਈਆਂ ਮੱਠੀ ਮੱਠੀ ਅੱਗ ਤੇ। ਇਹਨਾਂ ਨੂੰ ਹੁਣ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਕੁਛ ਆਪਾਂ ਨੇ ਪਹਿਲਾਂ ਪਕਾ ਲਈਆਂ ਬਿਨਾਂ ਕੈਮਰੇ ਤੋਂ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਮੱਠੀਆਂ ਬਣਾ ਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ।